ਵਜੀਦ ਖਾਂ ਨੇ ਸ਼ਹੀਦ ਕਰ ਦਿੱਤਾ ਸੀ ਅੱਜ ਦੇ ਦਿਨ। ਉਦੋਂ ਉਹਨਾਂ ਨੇ ਸ਼ਹੀਦ ਕਰਕੇ ਇਸ ਮਗਰਲੇ ਪਾਸੇ ਹੰਸਲਾ ਨਦੀ ਸੀ, ਜਿੱਥੇ ਜੰਗਲ ਸੀ, ਇੱਥੇ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਮਾਤਾ ਜੀ ਦੀਆਂ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਸਨ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਇਸ ਨਦੀ ਦੇ ਕਿਨਾਰੇ ਤੇ ਜੰਗਲ ਦੇ ਵਿੱਚ ਸਿੱਟ ਦਿੱਤੀਆਂ। ਜਿਹੜਾ ਚਿੱਟੇ ਰੰਗ ਦਾ ਸ਼ੇਰ ਸੀ, ਉਸ ਸ਼ੇਰ ਨੇ ਇੱਥੇ ਅੜਤਾਲੀ ਘੰਟੇ ਉਹਨਾਂ ਸਰੀਰਾਂ ਦੀ ਜਿਹੜੀ ਇਹ ਰਾਖੀ ਕੀਤੀ। ਭਾਈ ਟੋਡਰਮੱਲ ਨੂੰ ਪਤਾ ਲੱਗਿਆ, ਉਹਨਾਂ ਨੇ ਇਕੱਠੇ ਹੋ ਕੇ ਵਜੀਦ ਖਾਨ ਨੂੰ ਕਿਹਾ ਵੀ ਅਸੀਂ ਇਹਨਾਂ ਦਾ ਜਿਹੜਾ ਸੰਸਕਾਰ ਕਰਨਾ ਹੈ। ਬਬਾਨ ਸਜਾ ਕੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਤੇ ਇੱਥੋਂ ਜੋਤੀ ਸਰੂਪ ਜਾ ਕੇ ਲਿਜਾ ਕੇ ਉਹਨਾਂ ਨੇ ਜਿਹੜਾ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰ ਤੁਸੀਂ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ ਦੀ ਦੇਖ ਰਹੇ ਹੋ। ਉਹ ਗੁਰਦੁਆਰਾ ਸਾਹਿਬਾਨ ਜਿੱਥੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਦੀਆਂ ਦੇਹਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਸੁੱਟਿਆ ਗਿਆ ਸੀ। ਵਜੀਦ ਖਾਨ ਦੇ ਵੱਲੋਂ ਸ਼ਹੀਦ ਕਰਕੇ ਦੇਹਾਂ ਨੂੰ ਇੱਥੇ ਸੁੱਟ ਦਿੱਤਾ ਗਿਆ। ਇੱਥੇ ਇੱਕ ਜੰਗਲ ਸੀ ਔਰ ਜੰਗਲ ਦੇ ਵਿੱਚ ਦੇਹਾਂ ਨੂੰ ਸੁੱਟਿਆ ਜਾਂਦਾ ਹੈ। ਉਹ ਜੰਗਲ ਦੇ ਵਿੱਚ ਇਸ ਮਨਸ਼ਾ ਦੇ ਨਾਲ ਸੁੱਟ ਦਿੱਤਾ ਜਾਂਦਾ ਹੈ ਕਿ ਇਹਨਾਂ ਦੇਹਾਂ ਨੂੰ ਜੰਗਲੀ ਜਾਨਵਰ ਖਾਣਗੇ। ਆਲੇ ਦੁਆਲੇ ਇੱਕ ਸੁਰੱਖਿਆ ਘੇਰਾ ਬਣਾ ਦਿੱਤਾ ਜਾਂਦਾ ਹੈ ਕਿ ਇਸ ਨੂੰ ਕਿਸੇ ਵੀ ਸਿੱਖ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਏਗਾ ਔਰ ਸੰਸਕਾਰ ਨਹੀਂ ਕਰਨ ਦਿੱਤਾ ਜਾਏਗਾ। ਤਾਂ ਇਤਿਹਾਸ ਦੇ ਵਿੱਚ ਇਹ ਵੀ ਦਰਜ ਹੈ ਕਿ ਇੱਥੇ ਇੱਕ ਸ਼ੇਰ ਚਿੱਟੇ ਰੰਗ ਦਾ ਆਉਂਦਾ ਹੈ ਔਰ ਅੜਤਾਲੀ ਘੰਟੇ ਤੱਕ ਉਹ ਦੇਹਾਂ ਦੀ ਰਾਖੀ ਕਰਦਾ, ਕਿਸੇ ਵੀ ਜਾਨਵਰ ਨੂੰ ਨੇੜੇ ਨਹੀਂ ਲੱਗਣ ਦਿੱਤਾ ਜਾਂਦਾ। ਅੱਜ ਦੇ ਦਿਨ ਇਹ ਮਹਿਸੂਸ ਕਰਕੇ ਦੇਖਿਓ, ਇਸ ਨੂੰ ਜ਼ਰੂਰ ਮਹਿਸੂਸਦੇ ਹੋਏ ਇਹ ਗੱਲ ਨੂੰ ਯਾਦ ਕਰਿਓ ਕਿ ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਠੀਕ ਗਿਆਰਾਂ ਵਜੇ ਕੀਤਾ ਜਾਂਦਾ ਹੈ, ਨੀਹਾਂ ਦੇ ਵਿੱਚ ਚਿਣਵਾਇਆ ਜਾਂਦਾ ਹੈ। ਨੀਹਾਂ ਦੇ ਵਿੱਚ ਚਿਣਵਾਉਣ ਤੋਂ ਬਾਅਦ ਵੀ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਮੌਤ ਨਹੀਂ ਹੁੰਦੀ ਤਾਂ ਉਹਨਾਂ ਦੀ ਸਾਹ ਰਗ ਨੂੰ ਕੱਟਣ ਦੇ ਵਾਸਤੇ ਆਦੇਸ਼ ਦਿੱਤੇ ਜਾਂਦੇ ਆ। ਔਰ ਇਤਿਹਾਸ ਦੇ ਵਿੱਚ ਦਰਜ ਹੈ ਕਿ ਛੋਟੇ ਸਾਹਿਬਜ਼ਾਦੇ ਜਦੋਂ ਮ੍ਰਿਤਕ ਦੇਹ ਉਹਨਾਂ ਨੂੰ ਨਹੀਂ ਮਿਲਦੀ, ਜਾਣੀ ਉਹਨਾਂ ਦੀ ਮੌਤ ਨਹੀਂ ਹੁੰਦੀ, ਤਾਂ ਉਹਨਾਂ ਦੀ ਸਾਹ ਰਗ ਕੱਟੀ ਜਾਂਦੀ ਹੈ। ਤਾਂ ਪੂਰੇ ਬਾਰਾਂ ਮਿੰਟ ਛੋਟੇ ਸਾਹਿਬਜ਼ਾਦੇ ਦੀ ਦੇਹ ਜਿਹੜੀ ਆ ਉਹ ਤੜਫਦੀ ਰਹੀ, ਜਾਨ ਨਹੀਂ ਨਿਕਲੀ, ਸਰੀਰ ਹਿਲਦਾ ਰਿਹਾ ਪੂਰੇ ਬਾਰਾਂ ਮਿੰਟ। ਤਾਂ ਜਦੋਂ ਅਜਿਹਾ ਇਤਿਹਾਸ ਪੜ੍ਹਦੇ ਆ, ਸੁਣਦੇ ਆ, ਤਾਂ ਰੌਂਗਟੇ ਖੜੇ ਹੁੰਦੇ ਆ, ਵਿਰਾਗ ਆਪਣੇ ਆਪ ਉਮੜਦਾ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਥੜੇ ਬਣਾਏ ਗਏ ਆ। ਉਹਨਾਂ ਥੜਿਆਂ ਨੂੰ ਉੱਥੇ ਬਣਾਇਆ ਗਿਆ ਜਿੱਥੇ ਜਿੱਥੇ ਮ੍ਰਿਤਕ ਦੇਹਾਂ ਸੁੱਟੀਆਂ ਗਈਆਂ ਸੀ। ਔਰ ਹੰਸਲਾ ਨਦੀ ਇਸੇ ਪਾਸੋਂ ਹੀ ਵਗਦੀ ਸੀ। ਹੰਸਲਾ ਨਦੀ ਜਿਹੜੀ ਆ ਉਹ ਭੋਰੇ ਦੇ ਵਿੱਚ ਹੈ ਔਰ ਇੱਥੋਂ ਦਾ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੋਇਆ ਇਹ ਲੋਕਾਂ ਨੂੰ ਮਹਿਸੂਸ ਕਰਾਉਂਦਾ ਹੈ, ਸੰਗਤ ਨੂੰ ਮਹਿਸੂਸ ਕਰਾਉਂਦਾ ਹੈ ਕਿ ਗੁਰਦੁਆਰਾ ਸਾਹਿਬ ਕਿੰਨਾ ਪਵਿੱਤਰ ਔਰ ਕਿੰਨਾ ਪਵਿੱਤਰ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਹੈ। ਅਸੀਂ ਗਿਆਨੀ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਉਹ ਇਸ ਇਤਿਹਾਸ ਦੇ ਬਾਰੇ ਕੀ ਕੁਝ ਦੱਸਣਗੇ। ਮੇਰੇ ਨਾਲ ਖਾਲਸਾ ਜੀ ਹੈਗੇ ਨੇ, ਮਲੂਕ ਸਿੰਘ ਜੀ। ਬਾਬਾ ਜੀ, ਇਤਿਹਾਸ ਬਾਰੇ ਥੋੜਾ ਚਾਨਣਾ ਪਾਓ। ਇਤਿਹਾਸਕਾਰਾਂ ਨੇ ਬਹੁਤ ਕੁਝ ਲਿਖਿਆ, ਬਹੁਤ ਕੁਝ ਸੰਗਤ ਨੇ ਪੜ੍ਹਿਆ, ਤੁਸੀਂ ਕਿਸ ਤਰ੍ਹਾਂ ਦੇ ਇਤਿਹਾਸ ਨੂੰ ਲੈ ਕੇ ਇੱਥੇ ਸੇਵਾ ਕਰ ਰਹੇ ਹੋ?
ਸੋ ਜਿੰਨੇ ਵੀ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ ਦੇਸ਼ ਵਿਦੇਸ਼ ਤੋਂ, ਉਹਨਾਂ ਸਾਰਿਆਂ ਨੂੰ ਪਹਿਲਾਂ ਗੱਜ ਕੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਸਥਾਨ ਤੇ ਆਪਾਂ ਜਿਹੜੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਦੇ ਉੱਪਰ ਆਪਾਂ ਇਹ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਜਿਹੜਾ ਮਨਾ ਰਹੇ ਹਾਂ, ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਗੁਰਦੁਆਰਾ ਬਿਬਾਨਗੜ੍ਹ ਸਾਹਿਬ, ਇਹ ਛਾਉਣੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਛਾਉਣੀ ਹੈ। ਇਸ ਅਸਥਾਨ ਤੇ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਆਪਣੇ ਵਹੀਰ ਦੇ ਸਮੇਤ, ਜਥੇ ਦੇ ਸਮੇਤ ਜਿਹੜਾ ਹਰ ਸਾਲ ਇੱਥੇ ਆਣ ਕੇ ਸੰਗਤਾਂ ਦੇ ਵਾਸਤੇ ਜਿੱਥੇ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ, ਉੱਥੇ ਹੀ ਦੀਵਾਨ ਹਾਲ ਜਿਹੜੇ ਦੀਵਾਨ ਸਜਾਏ ਜਾਂਦੇ ਨੇ, ਧਾਰਮਿਕ ਦੀਵਾਨ। ਇਹ ਜਿਹੜਾ ਪਾਵਨ ਪਵਿੱਤਰ ਇੱਥੋਂ ਦਾ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਵਜੀਦ ਖਾਨ ਨੇ ਸ਼ਹੀਦ ਕਰ ਦਿੱਤਾ ਸੀ ਅੱਜ ਦੇ ਦਿਨ, ਉਦੋਂ ਉਹਨਾਂ ਨੇ ਸ਼ਹੀਦ ਕਰਕੇ ਇਸ ਮਗਰਲੇ ਪਾਸੇ ਹੰਸਲਾ ਨਦੀ ਸੀ ਜਿੱਥੇ ਜੰਗਲ ਸੀ, ਇੱਥੇ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਮਾਤਾ ਜੀ ਦੀਆਂ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਸਨ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਇਸ ਨਦੀ ਦੇ ਕਿਨਾਰੇ ਤੇ ਜੰਗਲ ਦੇ ਵਿੱਚ ਸਿੱਟ ਦਿੱਤੀਆਂ ਵੀ ਆਪੇ ਕੋਈ ਜਾਨਵਰ ਖਾ ਜਾਏਗਾ। ਤੇ ਉਸ ਟਾਈਮ ਤੇ ਜਿਹੜਾ ਚਿੱਟੇ ਰੰਗ ਦਾ ਸ਼ੇਰ ਸੀ, ਉਸ ਸ਼ੇਰ ਨੇ ਇੱਥੇ ਅੜਤਾਲੀ ਘੰਟੇ ਉਹਨਾਂ ਸਰੀਰਾਂ ਦੀ ਜਿਹੜੀ ਇਹ ਰਾਖੀ ਕੀਤੀ। ਉਸ ਤੋਂ ਬਾਅਦ ਜਦੋਂ ਭਾਈ ਟੋਡਰਮੱਲ ਨੂੰ ਪਤਾ ਲੱਗਿਆ, ਉਹਨਾਂ ਨੇ ਇਕੱਠੇ ਹੋ ਕੇ ਵਜੀਦ ਖਾਨ ਨੂੰ ਕਿਹਾ ਵੀ ਅਸੀਂ ਇਹਨਾਂ ਦਾ ਜਿਹੜਾ ਸੰਸਕਾਰ ਕਰਨਾ ਏ, ਸਾਨੂੰ ਇਹਨਾਂ ਦੇ ਸੰਸਕਾਰ ਕਰਨ ਵਾਸਤੇ ਜਿਹੜੀ ਜਗ੍ਹਾ ਦਿੱਤੀ ਜਾਵੇ। ਟੋਡਰਮੱਲ ਨੇ ਪਹਿਲਾਂ ਕਿਹਾ ਵੀ ਮੈਂ ਜਗ੍ਹਾ ਜਿਹੜੀਆਂ ਨੇ ਮੋਹਰਾਂ ਦੇ ਨਾਲ, ਜਿੰਨੇ ਥਾਂ 'ਚ ਮੋਹਰਾਂ ਵਿਛਾਓਗੇ ਓਨੇ ਥਾਂ 'ਚ ਤੁਹਾਨੂੰ ਓਨੀ ਜਗ੍ਹਾ ਦਿਆਂਗਾ, ਓਨੇ ਥਾਂ 'ਚ ਸੰਸਕਾਰ ਕਰ ਲਿਓ। ਉਸ ਟਾਈਮ ਤੇ ਜਦੋਂ ਭਾਈ ਟੋਡਰਮੱਲ ਨੇ ਆਪਣਾ ਘਰ-ਬਾਰ ਸਾਰਾ ਕੁਝ ਵੇਚ ਕੇ ਜਦੋਂ ਇਹ ਮੋਹਰਾਂ ਵਿਛਾਉਣ ਲੱਗਿਆ ਤੇ ਵਜੀਦ ਖਾਂ ਫਿਰ ਵੀ ਮੁੱਕਰ ਗਿਆ, ਕਹਿੰਦਾ ਮੋਹਰਾਂ ਖੜੀਆਂ ਕਰਕੇ ਜਿਹੜੀਆਂ ਵਿਛਾਓਗੇ ਤੇ ਮੈਂ ਫੇਰ ਸੰਸਕਾਰ ਵਾਸਤੇ ਜਗ੍ਹਾ ਦਿਆਂਗਾ। ਤੇ ਟੋਡਰਮੱਲ ਨੇ ਜਿਹੜੀ ਸੇਵਾ ਕੀਤੀ, ਉਹਦੇ ਸਾਰੇ ਪਰਿਵਾਰ ਨੂੰ ਮੁੜ ਕੇ ਕਤਲ ਵੀ ਕੀਤਾ ਗਿਆ, ਸ਼ਹੀਦ ਵੀ ਕੀਤਾ ਗਿਆ। ਤੇ ਇਹ ਪਾਵਨ ਪਵਿੱਤਰ ਸਥਾਨ ਤੋਂ ਜਿਹੜਾ ਬਬਾਨ ਸਜਾ ਕੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਤੇ ਇੱਥੋਂ ਜੋਤੀ ਸਰੂਪ ਜਾ ਕੇ ਲਿਜਾ ਕੇ ਉਹਨਾਂ ਨੇ ਜਿਹੜਾ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ। ਇਸ ਸਥਾਨ ਦਾ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਿਹੜਾ ਪ੍ਰਬੰਧ ਦੇ ਹੇਠ ਚੱਲ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਸਾਰੀਆਂ ਆਪਾਂ ਦਰਸ਼ਨ ਕਰਿਆ ਕਰੀਏ।
ਤੇ ਜਿਹੜੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਜਿਹੜਾ ਆਪਾਂ ਨਤਮਸਤਕ ਹੋ ਕੇ ਆਪਣੇ ਜਿਹੜਾ ਜੀਵਨ ਸਫਲਾ ਬਣਾਈਏ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਗੱਲ ਸੀਗੀ ਕਿ ਇਤਿਹਾਸਕਾਰ ਵੀ ਲਿਖਦੇ ਨੇ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਕਿ ਇੱਕ ਸ਼ੇਰ ਨੇ ਆ ਕੇ ਰਾਖੀ ਕੀਤੀ ਸੀ। ਜ਼ਿਆਦਾਤਰ ਜਿਹੜੀ ਇਹ ਸਾਖੀ ਸੀ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਸੀ, ਸਾਰੀ ਸੰਗਤ ਨੂੰ ਇਸ ਬਾਰੇ ਨਹੀਂ ਸੀ ਪਤਾ।
ਜੀ।
ਇਹ ਇਸ ਨੂੰ ਇਤਿਹਾਸਕ ਕਿੰਨਾ ਮੰਨ ਲਿਆ ਜਾਵੇ ਕਿ ਸ਼ੇਰ ਨੇ ਰਾਖੀ ਕੀਤੀ ਜਾਂ ਫਿਰ ਕਿਸੇ ਸਾਖੀ ਦੇ ਰੂਪ ਦੇ ਵਿੱਚ ਸੁਣਾਇਆ ਜਾਂਦਾ, ਕਿਉਂਕਿ ਇਹਦੇ ਜੀ
ਜਦੋਂ ਨਾ ਪੁਰਾਣੇ ਸਮੇਂ ਦੇ ਵਿੱਚ ਮੁਗਲ ਦੇ ਰਾਜ ਦੇ ਵਿੱਚ ਜਾਂ ਅੰਗਰੇਜ਼ ਦੇ ਰਾਜ ਦੇ ਵਿੱਚ ਜਦੋਂ ਵੀ ਕੋਈ ਘਟਨਾ ਹੁੰਦੀ ਸੀ ਨਾ, ਜਿਹੜੇ ਕੋਈ ਜ਼ੁਲਮ ਦਾ ਟਾਕਰਾ ਵੀ ਕਰਦੇ ਹਨ ਤੇ ਜਿਹੜੇ ਜ਼ੁਲਮ ਕਰਦੇ ਹਨ, ਤੇ ਰਾਈਟਰ ਜਿਹੜੇ ਨੇ ਉਹਨਾਂ ਦਾ ਨਾਲ ਦੀ ਨਾਲ ਲਿਖਦੇ ਹਨ ਵੀ ਇਹਨੇ ਚੰਗਾ ਕੀ ਕੀਤਾ ਤੇ ਇਹਨੇ ਮਾੜਾ ਕੀ ਕੀਤਾ। ਉਸ ਟਾਈਮ ਤੇ ਜਿਹੜੇ ਵਿਦਵਾਨ ਸਨ, ਜਿਹੜੇ ਲਿਖਾਰੀ ਸਨ, ਉਹ ਲਿਖਾਰੀਆਂ ਦੀਆਂ ਜਿਹੜੀਆਂ ਲਿਖਤਾਂ ਨੇ ਤੇ ਉਹ ਲਿਖਤਾਂ ਦੇ ਅੰਦਰ ਜਿਹੜਾ ਸਾਰਾ ਕੁਝ ਦਰਜ ਹੈ।
ਜੀ ਠੀਕ ਹੈ।
ਹਾਂਜੀ ਜੀ।
ਤਾਂ ਬਾਬਾ ਜੀ ਇਹ ਦੱਸਦੇ ਆ ਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਸਭ ਕੁਝ ਘਟਨਾ ਵਾਪਰੀ, ਉਸ ਘਟਨਾ ਤੋਂ ਬਾਅਦ ਇਹ ਗੱਲ ਪ੍ਰਚਲਿਤ ਹੁੰਦੀ ਹੈ ਕਿ ਤਿੰਨਾਂ ਦੇਹਾਂ ਦੀ ਰਾਖੀ, ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਦੀਆਂ ਦੇਹਾਂ ਦੀ ਰਾਖੀ ਇੱਕ ਸ਼ੇਰ ਦੇ ਵੱਲੋਂ ਕੀਤੀ ਜਾਂਦੀ ਹੈ। ਉਹ ਸ਼ੇਰ ਓਨਾ ਟਾਈਮ ਉੱਥੇ ਬੈਠਾ ਰਿਹਾ ਜਿੰਨਾ ਟਾਈਮ ਸੰਗਤ ਨੇ ਆ ਕੇ ਦੇਹਾਂ ਨੂੰ ਚੁੱਕ ਨਹੀਂ ਲਿਆ। ਔਰ ਇੱਥੋਂ ਤੱਕ ਵੀ ਕਿਹਾ ਗਿਆ ਹੈ ਕਿ ਆਲੇ ਦੁਆਲੇ ਐਡਾ ਵੱਡਾ ਇੱਕ ਸੁਰੱਖਿਆ ਘੇਰਾ ਵਜੀਦ ਖਾਨ ਦੇ ਵੱਲੋਂ ਬਣਾਇਆ ਗਿਆ ਸੀ ਕਿ ਇਹਨਾਂ ਦੇਹਾਂ ਨੂੰ ਚੁੱਕਣ ਨਹੀਂ ਦਿੱਤਾ ਜਾਏਗਾ, ਪਰ ਟੋਡਰ ਮੱਲ ਨੇ ਆ ਕੇ ਇਹ ਜਿਹੜੀ ਆ ਗੁਜ਼ਾਰਿਸ਼ ਕੀਤੀ ਕਿ ਉਹ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਆ, ਤਾਂ ਵਜੀਦ ਖਾਨ ਨੇ ਉਸ ਨੂੰ ਰੋਕਣ ਦੇ ਲਈ ਆਪਣੀ ਇੱਕ ਸ਼ਰਤ ਰੱਖੀ ਕਿ ਤੁਸੀਂ ਮੋਹਰਾਂ ਲਿਆਓ, ਜਿੰਨੇ ਜਿੰਨੇ ਥਾਂ ਦੇ ਵਿੱਚ ਮੋਹਰਾਂ ਵਿਛਾਓਗੇ ਓਨਾ ਹੀ ਥਾਂ ਤੁਸੀਂ ਲੈ ਸਕਦੇ ਹੋ, ਉਹਨਾਂ ਦੇ ਵਿੱਚ ਸੰਸਕਾਰ ਕਰਿਓ। ਤਾਂ ਟੋਡਰਮੱਲ ਨੇ ਆਪਣਾ ਸਾਰਾ ਕੁਝ, ਸਾਰੀ ਜਾਇਦਾਦ ਵੇਚ ਕੇ, ਇਹ ਕਿਹਾ ਜਾਂਦਾ ਹੈ ਕਿ ਗੱਡਾ ਭਰ ਕੇ ਮੋਹਰਾਂ ਦਾ ਲਿਆਂਦਾ ਔਰ ਮੋਹਰਾਂ ਨੂੰ ਖੜੀਆਂ ਕਰਕੇ ਗਿਆਰਾਂ ਬਾਈ ਗਿਆਰਾਂ ਦੀ ਇੱਕ ਜਗ੍ਹਾ ਉਸਨੇ ਖਰੀਦੀ ਔਰ ਉੱਥੇ ਇਹਨਾਂ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ। ਅੱਜ ਦੇ ਦਿਨ ਇਸ ਗੱਲ ਨੂੰ ਮਹਿਸੂਸ ਕਰਕੇ ਦੇਖੋ ਕਿ ਜਦੋਂ ਵਜੀਦ ਖਾਨ ਨੇ ਠੀਕ ਗਿਆਰਾਂ ਵਜੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਤਾਂ ਉਸ ਵੇਲੇ ਦੇ ਉਸ ਵੇਲੇ ਦਾ ਮੰਜ਼ਰ ਕੀ ਹੋਏਗਾ, ਜਦੋਂ ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ ਇੱਥੇ ਹੀ ਇੱਕ ਬਹੁਤ ਵੱਡਾ ਜੰਗਲ ਸੀ, ਜਦੋਂ ਇੱਥੇ ਸੁੱਟਿਆ ਗਿਆ ਤਾਂ ਕਿਸ ਮਨਸ਼ਾ ਦੇ ਨਾਲ ਸੁੱਟਿਆ ਗਿਆ ਔਰ ਉਸ ਤੋਂ ਬਾਅਦ ਕਲਾਵਾਂ ਕਿਸ ਤਰ੍ਹਾਂ ਦੇ ਨਾਲ ਵਾਪਰਦੀਆਂ, ਕਿਸ ਤਰ੍ਹਾਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਔਰ ਨਾਲ ਮਾਤਾ ਗੁਜਰ ਕੌਰ ਦੀ ਦੇਹ ਦਾ ਸੰਸਕਾਰ ਕੀਤਾ ਜਾਂਦਾ ਹੈ, ਇਤਿਹਾਸ ਇਸ ਦੀ ਗਵਾਹੀ ਭਰਦਾ ਹੈ।